ਹੋਰ ਸੁਣ ਲੈ ਭੂਟੋ, ਇਹ ਜਿਹੜਾ ਕਾਰ ਬਾਜ਼ਾਰ ਹੈ, ਮੈਂ ਤੈਨੂੰ ਜਿਹੜੀਆਂ ਘਰੇ ਸਿਫਤਾਂ ਦੱਸੀਆਂ ਸੀ ਉਦੋਂ 21 ਤਾਂ ਹੋ ਜਾਣਗੀਆਂ, 19 ਨਹੀਂ ਹੁੰਦੀਆਂ ਸੋਡਲੇ।
ਹਾਂ। ਵੀ ਉਹ ਤਾਂ ਦੇਖ ਰਿਹਾ ਹੈ, ਕਿੱਡਾ ਕਾਰ ਬਾਜ਼ਾਰ ਆ, ਦੇਖ ਲੈ ਵੀ ਬਠਿੰਡੇ 'ਚ।
ਹਾਂ, ਹੋਰ ਇੱਕ ਹੋਰ ਸੁਣ ਲੈ ਵੀ ਜਿਹੜੀ ਤੂੰ ਗੱਡੀ ਲੈਣੀ ਹੈ, ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ ਸਾਰੀਆਂ ਹੀ ਅਵੇਲੇਬਲ।
ਹਾਂ। ਹਾਂ।
ਅੱਛਾ, ਇਹਨਾਂ ਨੇ ਇੱਕ ਹੋਰ ਆਪਸ਼ਨ ਲਾਈ ਹੈ, 2 ਮਹੀਨੇ ਚਾਹੇ ਤੂੰ ਗੱਡੀ ਵੇਚਣੀ ਹੈ ਚਾਹੇ ਤੂੰ ਲੈਣੀ ਹੈ, ਹਾਂ, ਤਾਂ ਇੱਥੋਂ ਕੋਈ ਕਮਿਸ਼ਨ ਨਹੀਂ, ਨਾ ਵੇਚਣ ਦਾ ਕਮਿਸ਼ਨ ਨਾ ਲੈਣ ਦਾ ਕਮਿਸ਼ਨ।
ਆਪ ਸਹੀ ਗੱਲ। ਹਾਂ। ਅੱਛਾ। ਆਹ ਤਾਂ ਬਾਹਲੀ ਵਧੀਆ ਵੇ।
ਹਾਂ, ਤੈਨੂੰ ਪੈਸੇ ਲਿਆਉਣ ਦੀ ਕੋਈ ਲੋੜ ਨਹੀਂ, ਆਧਾਰ ਕਾਰਡ ਤੇ ਪੈਨ ਕਾਰਡ ਨਾਲ ਲਿਆ, ਲੋਨ ਲੈ, ਲੋਨ ਫੁੱਲ ਕਰਕੇ ਦਿੰਦੇ ਆ ਇੱਥੇ, ਲੋਨ ਅਵੇਲੇਬਲ ਹੈ ਇੱਥੇ।
ਅੱਛਾ, ਤਾਂ ਵੀ ਗੱਡੀ ਦੇ ਦੇਣਗੇ?
ਮੇਰੇ ਸਾਲੇ ਦੀ ਹੋ ਤੱਕ ਨਿਗਾਹ ਮਾਰ ਲੈ, ਗੱਡੀਆਂ ਹੀ ਗੱਡੀਆਂ ਗੱਡੀਆਂ।
ਵੇ ਆਹ ਤਾਂ ਬਾਹਲੀ ਵਧੀਆ, ਦੇਖ ਲੈ ਹੈ, ਫਿਰ ਕੋਈ ਵੀ ਗੱਡੀ ਲੈ ਸਕ।
ਹਾਂ, ਆਹ ਕਿਹੜੀ ਗੱਡੀ ਆ ਤੁਹਾਡੇ?
ਇਹ ਚਾਰ ਕੜਿਆਂ ਵਾਲੀ ਆ ਜੀ।
ਨਹੀਂ, ਇਹਨੂੰ ਕੀ ਕਹਿੰਦੇ ਆ?
ਇਹਨੂੰ ਕੀ ਕਹਿੰਦੇ ਆ? ਆਊਡੀ ਕਹਿੰਦੇ ਆ ਇਹਨੂੰ।
ਆਊਡੀ। ਇਹ ਆਊਡੀ ਮੇਰੇ ਸਾਲੇ ਦੀ, ਜਿਹੜੀ ਮਰਜ਼ੀ ਲੈ ਲਾ, ਆਊਡੀ ਲੈ ਲਾ, ਕਿੱਡੀ ਲੈ ਲਾ, ਦੇਖ ਲਾ ਸੋਡਲੇ।
ਹੈ ਵੇ, ਮੈਂ ਤੁਹਾਨੂੰ ਇੱਕ ਜੀ ਗਾਣਾ ਸੁਣਾਵਾਂ?
ਹੈਂ ਹੈਂ ਹਾਂ,
ਮੇਲਾ ਗੱਡੀਆਂ ਦਾ ਲੱਗਿਆ ਬਠਿੰਡੇ, ਵੇਖੋ ਆ ਕੇ।
ਮਲੇਟ ਰੋਡ ਤੇ ਆ ਕੇ।
ਮੇਲਾ ਗੱਡੀਆਂ ਦਾ ਵੇਖੋ ਬਠਿੰਡੇ ਆ ਕੇ, ਮੇਲਾ ਗੱਡੀਆਂ ਦਾ।
ਹੈਂ ਹੈਂ,
ਦੇਖ ਲਾ ਵੇ ਕਿੰਨਾ ਵੱਡਾ ਮੇਲਾ ਲੱਗਿਆ ਗਿਆ। ਮੈਂ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ।
ਗੱਲ ਹੋਰ ਮੇਰੀ ਗੱਲ ਸੁਣ ਲੈ, ਚੜ੍ਹਦੀ ਤੋਂ ਚੜ੍ਹਦੀ ਗੱਡੀ ਆ ਇੱਥੇ। ਹਾਂ ਹੈਂ,
ਮੇਰੀ ਗੱਲ ਸੁਣ ਲਾ, ਮੈਂ ਲੈ ਕੇ ਜਾਣੀ ਆ ਕਾਲੇ ਰੰਗ ਦੀ ਸਕਾਰਪੀਓ।
ਯਾਰ ਸਕਾਰਪੀਓ ਲੈ ਲੈ, ਚਾਹੇ ਫੋਰਚੂਨਰ ਲੈ ਲੈ, ਚਾਹੇ ਸਵਿਫਟ ਲੈ ਲੈ, i20 ਲੈ ਲੈ, ਆਊਡੀ ਲੈ ਲੈ, ਜਿਹੜੀ ਮਰਜ਼ੀ ਲੈ ਲੈ, ਗੱਡੀ ਨਵੀਂ ਤੋਂ ਨਵੀਂ ਪਈ ਐ, ਸਿੱਕੇ ਬੰਦ ਗੱਡੀਆਂ।
ਹਾਂ। ਹਾਂ, ਮੇਰੀ ਗੱਲ ਸੁਣ ਲਾ, ਇੱਕ ਹੋਰ ਇਹਨਾਂ ਨੇ ਲਾਤਾ ਵੀ ਆਧਾਰ ਕਾਰਡ ਤੇ ਪੈਨ ਕਾਰਡ ਹੀ ਲਿਆਓ ਕੱਲਾ।
ਹੈਂ, ਕਿਹੜਾ ਇਹ? ਪਰ ਸਿਬਲ ਸਕੋਰ ਸਹੀ ਚਾਹੀਦੀ ਹੈ। ਹਾਂ
ਮੇਲੇ ਤਾਂ ਮੈਂ ਬਹੁਤ ਵੇਖੇ ਆ, ਪਰ ਆਹ ਮੇਲਾ ਮੈਂ ਪਹਿਲੀ ਵਾਰ ਦੇਖਿਆ ਗੱਡੀਆਂ ਦਾ।
ਹਾਂ, ਪਸ਼ੂਆਂ ਦੇ ਮੇਲੇ ਲੱਗਦੇ ਦੇਖਿਆ, ਗੱਡੀਆਂ ਦਾ ਪਹਿਲਾ ਮੇਲਾ ਇਹ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਹੈ।
ਹਾਂ, ਮੈਂ ਕਹਿਣੀ ਆ ਸਿਰਾ ਲਾਇਆ ਪਿਆ।
ਘੈਂਟ ਆ ਨਾ ਗੱਲਬਾਤ? ਹਾਂ, ਸੋ ਗੱਲ ਸੁਣ ਲੈ, ਬਸ ਗੱਡੀ ਕਰ ਲਾ ਪਸੰਦ, ਠੀਕ ਹੈ ਨਾ? ਪੈਸੇ ਵੀ ਜੇ ਘੱਟ ਆ, ਸਿਬਲ ਸਕੋਰ ਸਹੀ ਹੋਵੇ, ਐਂ ਗੱਡੀ ਮਿਲਦੀ ਹੈ।
ਵੇ A1 ਗੱਡੀ ਇੱਥੋਂ ਮਿਲਦੀ ਆ।
ਇਹ ਬਠਿੰਡਾ ਰੋਡ, ਬਠਿੰਡੇ ਆ ਜਾ ਮਲੋਟ ਰੋਡ ਤੇ, ਤੇ ਲੈ ਜਾ ਜਿਹੜੀ ਮਰਜ਼ੀ ਗੱਡੀ। ਮੇਰੀ ਗੱਲ ਸੁਣ, ਆਪਣੇ ਕੋਲੇ ਦੋਨੇ ਤਿੰਨੇ ਚੀਜ਼ਾਂ ਹੀ ਫਿੱਟ ਹੋ ਗਈਆਂ, ਘੈਂਟ ਗੱਡੀ ਤੇ ਘੈਂਟ ਭੂਟ।
ਹਾਂ,
ਠੀਕ ਹੈ ਨਾ?
ਵੇ ਮੇਰੀ ਗੱਲ ਸੁਣ, ਮਾੜੀ ਜੀ ਕੋਈ ਡੈਂਟਿੰਗ ਪੈਂਟਿੰਗ ਹੋਈ ਹੋਵੇ ਦੱਸ ਕੇ ਦਿੰਦੇ ਆ।
ਸਾਰਾ ਦਿਖਾਊਂ ਮੇਲਾ। ਹਾਂ, ਤੁਰ ਫਿਰ ਕੇ। ਹਾਂ, ਬੇਫਿਕਰ ਹੋ ਜਾ, ਇਹ ਤਾਂ ਤਸੱਲੀ ਹੈ ਇੱਥੇ। ਠੀਕ ਹੈ, ਪਹਿਲਾ ਮੇਲਾ ਸਭ ਤੋਂ ਵੱਡਾ ਮੇਲਾ ਪੰਜਾਬ ਦਾ। ਠੀਕ ਹੈ, ਆਓ।
ਜੀ ਜੀ, ਲੋਨ ਵੀ ਕਰਾ ਦਿੰਦੇ ਆ?
ਲੋਨ ਵੀ ਹੁੰਦਾ।
Full loan.
ਮੈਂ ਕਹਿੰਦਾ ਵੀ ਤੇਰਾ ਸਿਬਲ ਸਕੋਰ ਹੋਵੇ, ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲੈ ਤੇ ਗੱਡੀ ਲੈ ਜਾ। 20 ਕਿੱਲਿਆਂ ਦੇ ਵਿੱਚ ਆ, 20 ਕਿੱਲਿਆਂ 'ਚ ਮੇਲਾ ਲੱਗਦਾ ਹੈ ਨਾ। ਜੀਪ ਵੀ ਫਿੱਟ ਆ ਬੂਟ।
ਲਾਲ ਰੰਗ ਦੀ ਗੱਡੀ ਕਿੰਨੀ ਸੋਹਣੀ ਆ ਵੇ, ਆਹ ਦੇਖ ਲਾਲ ਰੰਗ ਦੀ ਖੜੀ।
ਕਿਹੜੀ? ਓਏ ਹਲੇ ਮੇਲਾ ਦੇਖ ਪਹਿਲਾਂ, ਸਾਰੀਆਂ ਗੱਡੀਆਂ ਚੈੱਕ ਕਰ, ਚੈੱਕ ਕਰਨ ਉਪਰੰਤ ਫੇਰ ਆਪਾਂ ਖਰੀਦੋ ਫਰੋਖਤ ਕਰਾਂਗੇ। ਠੀਕ ਹੈ ਨਾ? ਟਾਇਰ ਲੈ ਟਾਇਰ ਲੈ ਟਾਇਰ ਨੀ ਅੱਖ ਮੇਰੇ। ਬਾ ਫਿੱਟ ਆ ਹੁਣ ਤੇਰੇ
ਮੇਰੇ ਫਿੱਟ ਆ, ਪੰਜਾਬ ਨੰਬਰ ਗੱਡੀ ਆ ਨਾਲੇ।
ਸਕਾ, ਟਾਇਰ ਵਧੀਆ, ਕਾਲਾ ਰੰਗ ਆ ਮੇਰਾ ਸਾਰ ਕੜਾ, ਪਰ ਕਾਲਾ ਰੰਗ ਸਾਫ ਬਹੁਤ ਭਾਈ ਸਫਾਈ ਭਾਲਦਾ।
ਹਾਂ ਨਹੀਂ ਕੋਈ ਨਾ ਕਰ ਲਾਂਗੇ।
ਸਾਈ ਫੜਾ ਦੇ, ਸਾਈ ਫੜਾ ਦੇ।
ਹਾਂ ਸਾਈ ਫੜਾ ਦਿਓ ਤੁਸੀਂ।
ਬਸ ਠੀਕ ਹੈ। ਮੈਂ ਤੈਨੂੰ ਆਖਿਆ ਉੱਥੇ ਜਾ ਵੜਾ, ਸਭ ਤੋਂ ਪੰਜਾਬ ਦਾ ਵੱਡਾ ਮੇਲਾ ਸੋਡਲੇ, ਸਭ ਤੋਂ ਵੱਡਾ ਮੇਲਾ
ਵੇ ਮੈਂ ਤੈਨੂੰ ਦੱਸੀ ਜਾਣੀ ਆ, ਮੇਲੇ ਬਹੁਤ ਵੇਖਿਆ, ਪਹਿਲੀ ਵਾਰ ਵੇਖਿਆ ਮੇਲਾ।
ਹੈ। ਫਿਰ ਮੇਰੇ ਪਸ਼ੂਆਂ ਦੀਆਂ ਮੰਡੀਆਂ ਸੁਣੀਆਂ ਸੀ, ਕਾਰਾਂ ਦੀਆਂ ਮੰਡੀਆਂ ਵੀ ਲਾਤੀਆਂ ਅਗਲਿਆਂ ਨੇ। ਠੀਕ ਹੈ ਨਾ? ਚੁੱਪ ਕਰਕੇ ਆਇਓ ਤੇ ਗੱਡੀ ਲੈ ਕੇ ਜਾ, ਮੈਂ ਸਾਈ ਫੜਾਉਣਾ।
ਹਾਂ ਭਾਵਾਂ ਦੀ ਛੋਟੀ ਗੱਡੀ ਲੈਣੀ ਆ, ਭਾਵਾਂ ਦੀ ਵੱਡੀ ਗੱਡੀ ਲੈਣੀ ਆ।
ਅੱਛਾ ਹਾਂ ਹਾਂ, ਆਧਾਰ ਕਾਰਡ ਤੇ ਪੈਨ ਕਾਰਡ। ਸੱਬਲ ਨਹੀਂ ਮੇਰੇ ਸਾਲੇ, ਤੂੰ ਕਹਿੰਦੀ ਸੱਬਲ ਸਹੀ ਚਾਹੀਦੀ ਹੈ। ਸੱਬਲ ਨਹੀਂ, ਸਿੱਬਲ ਹੁੰਦੀ ਆ ਸੋਡਲੇ, ਸਿੱਬਲ ਸਹੀ ਚਾਹੀਦੀ ਹੈ।
ਹਾਂ ਸਿੱਬਲ।
ਠੀਕ ਹੈ। ਹਾਂ, ਮੈਂ ਤਾਂ ਕਹਿੰਦਾ ਫੋਰਚੂਨਰ ਚੱਕ ਲਈਏ ਕਿ ਨਹੀਂ?
ਹਾਂ ਫੋਰਚੂਨਰ ਨਹੀਂ ਨਹੀਂ, ਕਾਲੀ ਸਕਾਰਪੀਓ ਲੈ ਕੇ ਚੱਲਾਂਗੇ ਵੇ ਆਪਾਂ, ਫੋਰਚੂਨਰ ਫੇਰ ਲੈ ਲਾਂਗੇ ਆਪਾਂ।
ਹੈਂ, ਸਕਾਰਪੀਓ ਲੈਣੀ ਵਾ ਫੜ। ਚੱਲ ਠੀਕ ਹੈ ਫਿਰ। ਡੀ ਵਧੀਆ ਘੈਂਟ।
ਕੀ ਗੱਲਾਂ ਜੀਆਂ ਕਰੀ ਜਾਂਦੇ ਵੇ, ਕੀ ਸੋਚੀ ਜਾਂਦਾ?
ਉਹ ਸੋਚੀ ਕੀ ਜਾਨਾ, ਮੈਂ ਸਾਰੀਆਂ ਗੱਡੀਆਂ ਦੇਖ ਲਈਆਂ, ਗੱਡੀਆਂ ਵੱਧ ਤੋਂ ਵੱਧ ਹੈ, ਪਰ ਆਹ ਤਾਂ ਆਪਣੇ ਥਾਰ ਪਸੰਦ ਆ ਗਈ।
ਹਾਂ
ਹੈਂ, ਮੈਂ ਤਾਂ ਥਾਰ ਲੈਣੀ ਹੈ।
ਹੁਣ ਥਾਰ ਲੈਣੀ ਆ?
ਠੀਕ ਹੈ ਨਾ?
ਚੱਲ ਸਕਾਰਪੀਓ ਫੇਰ ਲੈ ਜਾਂਗੇ।
ਸਕਾਰਪੀਓ ਫੇਰ ਲੈ ਲਾਂਗੇ। ਚੁੱਪ ਕਰਕੇ ਰੇਟ ਵੀ ਸਹੀ ਹੈ, ਇਹ ਨਹੀਂ ਗੱਲ ਵੀ ਮੰਗ ਲੈਣਗੇ ਕਰੋੜ, ਜਿੰਨਾ ਕਿ ਜਾਇਜ਼ ਰੇਟ ਹੈ।
ਹਾਂ ਹੈ ਵੇ।
ਠੀਕ ਹੈ, ਹੁਣ ਕਮਾਈ ਨੂੰ ਤਾਂ ਸਾਰੇ ਬੈਠੇ ਆ, ਰੇਟ ਵੀ ਠੀਕ ਹੈ।
ਹਾਂ
ਉਹ ਕਹਿੰਦਾ ਕਦੋਂ ਲੱਗੀ ਨਹੀਂ ਵੱਜੀ ਨਹੀਂ, ਸਾਡੀ ਗਾਰੰਟੀ ਹੈ।
ਵੇ ਕਾਰ ਸਾਫ਼ ਦਿਖੀ ਜਾਂਦੀ ਆ, ਜਮਾ ਸਾਫ਼ ਆ ਕਾਰ, ਇਹੀ ਲੈ ਲੈ, ਚੱਕ ਲੈ।
ਹਾਂ ਹਾਂ ਹਾਂ, ਇਹੀ ਲੈ ਲੈਨੇ ਆ। ਹਾਂ,
ਪੈਸੇ ਘੱਟ ਆ ਆਪਣੇ ਕੋਲ, ਸੌਦਾ ਹੋ ਜੂ।
ਉਹ ਹੁਣ ਜਿਹੜੇ ਆਪਣੇ ਦੇਖਣ ਵਾਲੇ ਆ, ਇਹਨਾਂ ਨੇ ਗੱਡੀ ਲੈ ਲਈ ਤੇ ਫਾਈਨੈਂਸ ਦਾ ਪ੍ਰਬੰਧ ਤੁਸੀਂ ਕਰਕੇ ਦਿੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ। ਜਿੰਨੇ ਵੀ ਆਪਣੇ ਇੱਥੇ ਭਰਾ ਨੇ ਗੱਡੀਆਂ ਵੇਚ ਰਹੇ ਨੇ, ਅਸੀਂ ਇਹਨਾਂ ਦੇ ਲੋਨ ਕਰ ਰਹੇ ਹਾਂ।
ਹਾਂ ਹਾਂ
ਅਸੀਂ ਉਹਦਾ ਮੌਕੇ 'ਤੇ ਸਿਬਲ ਚੈੱਕ ਕਰਦੇ ਹਾਂ, ਡਾਕੂਮੈਂਟੇਸ਼ਨ ਦੇਖ ਕੇ ਅਤੇ ਉਹਨਾਂ ਦੇ ਕਾਗਜ਼ ਪੱਤਰ ਚੈੱਕ ਕਰਕੇ ਅਸੀਂ ਗੱਡੀ ਘੰਟੇ ਡੇਢ ਘੰਟੇ ਬਾਅਦ ਡਿਲੀਵਰ ਕਰ ਰਹੇ ਹਾਂ।
ਹਾਂ ਹਾਂ, ਲੈ ਘੰਟੇ ਡੇਢ ਘੰਟੇ 'ਚ।
ਅਲੱਗ ਜਿਹੜੇ ਮਰਜ਼ੀ ਬੈਂਕ ਤੋਂ ਲੋਨ ਕਰਾਉਣਾ ਚਾਹੁੰਦੇ ਆ, ਸਾਡੇ ਕੋਲ ਸਾਰੇ ਬੈਂਕ ਨੇ ਵੱਖ-ਵੱਖ ਤਰ੍ਹਾਂ ਦੇ, HDFC, IC, ਜਿੰਨੇ 34 35 ਬੈਂਕ ਆ।
ਹਾਂ ਹਾਂ ਹਾਂ,
ਕਸਟਮਰ ਨੂੰ ਚੈੱਕ ਕਰਕੇ ਉਹਦੇ ਅਕੋਰਡਿੰਗ ਅਸੀਂ ਲੋਨ ਕਰ ਦਿੰਦੇ ਹਾਂ ਅਤੇ ਲੋਨ ਕਰਕੇ ਅਸੀਂ ਗੱਡੀ 2 ਘੰਟਿਆਂ ਦੇ ਵਿੱਚ ਤੋਰ ਦਿੰਦੇ ਹਾਂ।
ਅੱਛਾ, ਬਸ ਹੋਰ ਦੱਸ ਕੀ ਭਾਲਦੀ, ਅੱਧੀ ਕਿੱਕ ਤੇ ਸਟਾਰਟ ਮੇਰਾ ਯਮ। ਸੋ ਜਸਵੀਰ ਸਿੰਘ ਕੋਲੇ ਆ ਜਿਓ, ਘੰਟੇ ਡੇਢ ਘੰਟੇ। ਸਿੱਬਲ ਸਹੀ ਹੋਣੀ ਚਾਹੀਦੀ ਹੈ ਨਾ, ਵੇ ਸਿੱਬਲ ਖਰਾਬ ਕਰਕੇ ਲਿਆਵਾਂ ਫੇਰ ਨਹੀਂ। ਸਿੱਬਲ ਸਹੀ ਹੋਵੇ ਬਸ, ਸਟੇਟਸ ਸਟੂਟ ਚੈੱਕ ਕਰਕੇ ਗੱਡੀ ਦੀ ਮਾਰੋ ਸੈਲਫ ਤੇ, ਹੋ ਗਿਆ ਤੇ ਹੋ ਗਿਆ। ਠੀਕ ਹੈ ਬਾਈ, ਓਕੇ ਜੀ, ਓਕੇ।
ਓਕੇ ਬਾਈ ਜੀ, ਓਕੇ।
ਆਪਣੀ ਸੱਬਲ ਸਹੀ ਆ?
ਓਏ ਸੱਬਲ ਨਹੀਂ ਸੋਡਲੇ, ਸੱਬਲ ਨਹੀਂ ਸਿੱਬਲ ਹੁੰਦੀ ਐ। ਸਿੱਬਲ ਐ ਹੁੰਦੀ ਐ ਵੀ ਤੂੰ ਕਰਜ਼ਾ ਚੱਕ ਲਿਆ, ਮੁੜ ਕੇ ਪੈਸੇ ਨਹੀਂ ਮੋੜੇ, ਉਹ ਤੁਹਾਡੀ ਸਿੱਬਲ ਖਰਾਬ ਕਰ ਦਿੰਦੇ ਆ।
ਅੱਛਾ ਸਿੱਬਲ। ਹਾਂ, ਫਿਰ ਮੇਰੀ ਗੱਲ ਸੁਣ, ਕਰ ਗੱਲ ਤੇ ਗੱਡੀ ਚੱਕ।
ਹੈਂ ਬਾ ਗੱਡੀ ਚੱਕ ਲਾ, ਸਾਈ ਫੜਾ ਦਿੰਨੇ ਆਪਾਂ, ਬਸ ਸੱਦ ਲੈਣਾ ਮੈਂ ਮੁੰਡੇ ਨੂੰ।
ਹਾਂ ਹਾਂ, ਬੁਲਾ ਲਾ ਮੁੰਡੇ ਨੂੰ।
ਹਾਂ ਬਾਈ, ਗੱਡੀ ਦੀ ਤੁਹਾਡੀ ਤਸੱਲੀ ਹੈ?
ਹਾਂਜੀ ਬਾਈ, ਪੂਰੀ ਗਰੰਟੀ ਹੈ। ਜੇ ਕਿਤੋਂ ਪੇਂਟ ਹੋਈ ਭੋਰਾ ਵੀ, ਕੰਪਨੀ ਚੈੱਕ ਕਰਾ ਲਿਓ ਸੁਬਾਹ ਜਾ ਕੇ, ਜੋ ਕਹਿੰਦੇ ਪੇਂਟ ਹੈ ਤਾਂ ਵਾਪਸੀ ਹੈ ਸਾਡੀ ਗੱਡੀ।
ਠੀਕ ਹੈ। ਹਾਂ ਹਾਂ ਹਾਂ। ਤੇ ਮੀਟਰ ਤਾਂ ਨਹੀਂ ਅੱਗੇ ਪਿੱਛੇ?
ਜੇ ਉਹ ਵੀ ਅੱਗੇ ਪਿੱਛੇ ਹੋਇਆ ਤਾਂ ਵੀ ਵਾਪਸੀ ਹੈ।
ਤਾਂ ਵੀ ਵਾਪਸੀ ਆ। ਲੈ ਜੇ ਮੀਟਰ ਆ ਪਿੱਛੇ ਕਰਕੇ ਵੇਚ ਦਿੰਦੇ ਆ ਕਈ,
ਕਾਗਜ਼ ਪੱਤਰਾਂ ਦੀ ਤਾਂ ਪੂਰੀ ਜ਼ਿੰਮੇਵਾਰੀ ਹੈ।
ਹਾਂ
ਉਹ ਵੀ ਕਹਿੰਦੇ ਵਾਪਸੀ ਆ। ਇਹ ਕਹਿੰਦੇ ਲੱਗੀ ਵੱਜੀ ਆ, ਦੱਸ ਕੇ ਦੇਵਾਂਗੇ।
ਅੱਛਾ,
ਬਠਿੰਡੇ ਦੇ ਵਿੱਚ ਮਲੋਟ ਰੋਡ ਤੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਹੈ ਸੋਡਲੇ।
ਵੇ ਨਾ ਵੀ ਲੈ ਦੇ, ਆਉਣਾ ਕਿੱਥੇ ਆ?
ਹੈਂ ਇਹ ਤੈਨੂੰ ਨਹੀਂ ਪਤਾ
ਹਾਂ, ਰੋਇਲ ਬਿਜ਼ਨਸ ਵਾਲੇ ਆ।
ਰਾਇਲ ਬਿਜ਼ਨਸ ਵਾਲੇ? ਗੱਲ ਸੁਣ ਲੈ, ਲੈ ਲੈ ਤੀ ਤੈਨੂੰ ਹੁਣ ਕੋਇਲ। ਤੇਰੇ ਸਾਲੇ ਜਦੋਂ ਸ਼ੌਰੀ ਗਿਆ ਨਾ, ਲੰਘਿਆ ਤੁਹਾਡੇ ਪਿੰਡ 'ਚ ਦੀ ਮੱਚਣਗੇ। ਦੇਖ ਆਪਣੇ ਕੋਲੇ ਪੈਸੇ ਘੱਟ ਸੀ ਬਾਈ, ਲੋਨ ਦਾ ਪ੍ਰਬੰਧ ਓਕੇ ਆ?
ਓਕੇ ਬਈ ਤੁਹਾਡਾ।
ਠੀਕ ਆ।
ਚਾਬੀ ਤਾਂ ਲੈ ਲਾ।
ਹਾਂ ਚਲੋ ਫੜਾਓ ਜੀ ਫਿਰ ਕਾਗਜ਼।
ਹਾਂ ਹਾਂ, ਆਪ ਲਓ ਬਈ ਕਾਗਜ਼ ਆ ਲਓ ਜੀ ਗੱਡੀ ਦੇ।
ਲੈ ਜੀ, ਲੈ ਨੀ ਕਰਮ ਵਾਲਗੇ।
ਤੁਹਾਨੂੰ ਮੁਬਾਰਕਾਂ ਤੁਹਾਨੂੰ, ਤੁਸੀਂ ਵਾਧਾ ਕਰੇ ਜੀ।
ਤੇ ਬਾਈ ਉਹ ਚਾਬੀ ਜੀ ਫੜਾ ਕੇ ਵੀ ਫੋਟੋ ਜੀ ਖਿੱਚ ਲਈਏ, ਮਚਾਵਾਂਗੇ ਸ਼ਰੀਕਾਂ ਨੂੰ ਮਚਾਵਾਂਗੇ।
ਦਿਓ ਇਹ ਚਾਬੀ।
ਲਿਆਓ ਕਰਾਂ, ਆ ਜਾ ਕਰਾਂ ਬੂਟ, ਆ ਜਾ ਕਰਾਂ। ਲੈ ਨੀ ਬੂਟੋ, ਬਹਿ ਜਾ ਖੱਬੀ ਸੀਟ ਤੇ, ਮੇਰੇ ਸਾਲੇ ਦੀ ਵੇਚੀਆਂ ਪਾਉਂਦੀ ਜਾਊ। ਠੀਕ ਆ ਬਾਈ, ਕੰਗ੍ਰੈਚੁਲੇਸ਼ਨ ਸਾਨੂੰ।
ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਆ ਨਾਲ ਲੈ ਜੀਏ।
ਨਾਲ ਭਾਵੇਂ ਨਾਲ ਲੈ ਜਾਓ ਤੁਸੀਂ, ਅਸੀਂ ਲੈ ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ।
ਠੀਕ ਆ ਜੀ, ਮਿਹਰਬਾਨੀ। ਹਾਂ ਬੈਠ ਨਹੀਂ ਕਰਾਂ, ਟੇਕ ਮੱਥਾ ਇਹਨੂੰ ਯਾਰ ਕਰਾਂ। ਠੀਕ ਹੈ, ਬਣ ਗਈ ਨਾ ਗੱਲ? ਹੈ ਕੀ ਹਾਲ ਕਰਾਂ? ਇਹ ਤੈਨੂੰ ਕਿੱਥੇ
ਟਾਰ ਰ ਰ ਰ ਟਾਰ ਟਾਰ ਰ ਰ ਰ ਟਾ।
ਰੇ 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 ਰੇ
ਨਾਲ
ਮੇਲਾ ਕਾਰਾਂ ਦਾ ਲੱਗਿਆ ਬਠਿੰਡੇ ਆ ਕੇ ਮੇਲਾ ਕਾਰਾਂ।
ਲੈ ਚਲੋ।
ਇਹ ਨਹੀਂ ਕਿ ਸਾਡੇ ਕਾਊਂਟਰ ਤੇ ਆ ਕੇ ਗਿਆ, ਆਪਾਂ ਉਹ ਕੰਮ ਹੀ ਨਹੀਂ ਕਰਨਾ।
ਲੈ ਬਾਬਿਓ, ਆਪਾਂ ਤਾਂ ਲੈ ਲਈ ਗੱਡੀ ਰਾਇਲ
ਬਿਜ਼ਨਸ ਵਾਲਿਆਂ ਤੋਂ ਕਾਰ ਬਾਜ਼ਾਰ।
ਰਾਇਲ ਬਿਜ਼ਨਸ ਵਾਲਿਆਂ ਤੋਂ ਆਪਾਂ ਤਾਂ ਲੈ ਲਈ ਗੱਡੀ। ਤੁਸੀਂ ਗੱਡੀ ਲੈਣੀ ਆ ਬੇਫਿਕਰ ਹੋ ਕੇ ਮਲੋਟ ਰੋਡ ਬਠਿੰਡਾ ਰਾਇਲ ਬਿਜ਼ਨਸ ਤੇ ਪਹੁੰਚੋ। ਸਭ ਤੋਂ ਵੱਡਾ ਮੇਲਾ ਲੱਗਦਾ। ਜੇ ਤੁਹਾਡੇ ਕੋਲੇ ਪੈਸੇ ਘੱਟ ਹੈ, ਟੈਨਸ਼ਨ ਦੀ ਲੋੜ ਨਹੀਂ, ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਲਿਆਓ, ਸੱਬਲ ਸਹੀ ਕਰਕੇ ਲਿਆਓ।
ਮੈਂ ਸਿੱਬਲ ਹੁੰਦੀ ਆ।
ਇਹ ਸਿੱਬ ਵਾਲੀ ਹੈ ਚਾਚਾ।
ਵਾਏ।
ਇਹ ਆਪਾਂ ਖੜੇ ਆ royal business park Malout road Bathinda ਦੇ। ਸਾਡੇ ਨਾਲ ਪ੍ਰਧਾਨ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ।
ਮਾੜਾ ਜਿਹਾ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ ਵੀ ਇਹ ਏਡਾ ਵੱਡਾ ਮੇਲਾ ਲਾਇਆ ਤੁਸੀਂ, ਪਸ਼ੂਆਂ ਦੇ ਮੇਲੇ ਤਾਂ ਦੇਖੇ ਸੀ, ਗੱਡੀਆਂ ਦੇ ਮੇਲੇ ਪਹਿਲੀ ਵਾਰੀ ਦੇਖਿਆ ਵੀ ਬੰਦਾ ਇੱਕ ਵਾਰੀ ਐਂਟਰ ਹੋ ਜੇ ਆਪਦੀ ਮਨਪਸੰਦ ਗੱਡੀ ਲੈ ਕੇ।
ਹਾਂਜੀ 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 ਜੀ ਜੀ।
ਕੁਝ ਦੱਸਣਾ ਚਾਹੁੰਦੇ ਸਾਡੇ ਦੋਸਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਭਾਨਾ ਜੀ, ਤੁਹਾਡਾ ਔਰ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਮੇਲੇ ਦੇ ਇੱਥੇ ਦਰਸ਼ਨ ਕਰਨ ਆਏ ਹੋ, ਗੱਡੀ ਖਰੀਦਣ ਦੇ ਲਈ ਆਏ ਹੋ।
ਮਿਹਰਬਾਨੀ, ਮਿਹਰਬਾਨੀ ਜੀ।
ਬਾਕੀ ਜਿੰਨੇ ਵੀ ਤੁਹਾਡੇ ਚੈਨਲ ਦੇ ਜ਼ਰੀਏ ਦਰਸ਼ਕ ਇੱਥੇ ਦੇਖਦੇ ਆ ਇਸ ਵੀਡੀਓ ਨੂੰ, ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਜੀ ਜੀ।
40-45 ਜਿਹੜੇ ਡੀਲਰ ਭਰਾ ਸੀਗੇ, ਉਹਨਾਂ ਨੇ ਸਿਰ ਜੋੜ ਕੇ ਜਿਹੜਾ ਇੱਥੇ ਇੱਕ ਪਲੇਟਫਾਰਮ ਇਕੱਠਾ ਕੀਤਾ ਸਿਰਫ ਕਸਟਮਰ ਦੇ ਲਈ।
ਹਾਂ ਹਾਂ, ਬਿਲਕੁਲ।
ਕਸਟਮਰ ਜਾਂਦਾ ਸੀ 10, 20, 30 ਕਾਰਾਂ ਦੇਖਦਾ ਸੀ ਇੱਕ ਜਗ੍ਹਾ ਤੋਂ, ਉਸ ਤੋਂ ਬਾਅਦ ਬੰਦਾ ਅੱਕ ਜਾਂਦਾ ਸੀਗਾ।
ਹਾਂ, ਅੱਕ ਜਾਂਦਾ ਜੀ।
ਅਵੇਲੇਬਲ ਜਿਹੜੀਆਂ 1200 ਤੋਂ 1500 ਕਾਰ ਐਵਰੀ ਸੰਡੇ ਇੱਥੇ ਰਹਿੰਦੀ ਹੈ, ਔਰ ਸੰਡੇ ਤੋਂ ਬਿਨਾਂ ਵੀ 700-800 ਕਾਰ ਇੱਥੇ ਵੈਸੇ ਹੀ ਹਰ ਦਿਨ ਖੜੀ ਰਹਿੰਦੀ ਹੈ।
ਹਾਂ ਜੀ, ਖੜੀ ਰਹਿੰਦੀ, ਜਦੋਂ ਮਰਜ਼ੀ ਆ ਸਕਦੇ ਆ।
ਜਦੋਂ ਮਰਜ਼ੀ ਇੱਥੇ ਆਓ ਬਾਈ। ਤੇ
ਤੇ ਜਿਹੜੇ NRI ਭਰਾ ਉਹ ਵੀ ਆ ਸਕਦੇ ਆ।
ਜੀ ਮੈਂ ਕਹਿੰਦਾ ਵੀਰੇ, ਜਿਹੜਾ ਵੀ ਬੰਦਾ ਆਊਗਾ ਹਰ ਪੱਖੋਂ ਸਿਕਿਉਰਿਟੀ ਹੈ।
ਜੀ ਜੀ ਜੀ,
ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਓ, ਤੁਹਾਡੀ ਫੈਮਿਲੀ ਨਾਲ ਆਵੇ, ਕਿਸੇ ਤਰ੍ਹਾਂ ਦੀ ਸਾਡੀ 0% ਦੀ ਜਿਹੜੀ ਹੈਗੀ ਹੈ ਇੱਥੇ ਸਿਕਿਉਰਿਟੀ ਹੈ। ਇੰਡੋਰ ਜਿਹੜੀ ਹੈਗੀ ਸਾਰੀ ਕਲੋਨੀ ਹੈਗੀ ਹੈ।
ਬਿਲਕੁਲ।
ਪੇਪਰਾਂ ਦੀ ਸਾਡੀ A to Z ਹੈ ਜਿਹੜੀ ਸਾਡੀ ਯੂਨੀਅਨ ਦੀ ਜ਼ਿੰਮੇਵਾਰੀ ਹੋਊਗੀ।
ਜੀ
ਜਿਹੜੇ ਵੀ ਇੱਥੇ ਅੰਦਰ 40 ਕਾਰ ਬਾਜ਼ਾਰ ਕੰਮ ਕਰਦੇ ਨੇ, ਮੈਂ ਇੱਥੋਂ ਦਾ ਪ੍ਰੈਜ਼ੀਡੈਂਟ ਹਾਂ ਜੀ, ਮੇਰੀ ਜ਼ਿੰਮੇਵਾਰੀ ਹੈ ਤੁਸੀਂ ਇੱਕ ਵਾਰੀ ਕਾਰ ਖਰੀਦ ਕੇ ਜਿਹਤੋਂ ਮਰਜ਼ੀ ਲੈ ਜਾਓ, 19-21 ਪੇਪਰਾਂ 'ਚ ਹੁੰਦੀ ਹੈ, ਉਹਦਾ ਜ਼ਿੰਮੇਵਾਰ ਪੂਰੇ ਪੰਜਾਬ ਵਾਸੀਆਂ ਦਾ ਮੈਂ ਬੈਠਾ।
ਜੀ ਜੀ ਜੀ, ਬਿਲਕੁਲ ਜੀ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਕਈ ਵਾਰੀ ਮੀਟਰ ਬੈਕ ਹੁੰਦਾ, ਉਹ ਦੱਸ ਕੇ ਦੇਣਗੇ ਵੀ ਭਾਈ ਇੰਨੀ ਚੱਲੀ ਹੈ, ਲੱਗੀ ਵੱਜੀ ਹੋਊ ਦੱਸ ਕੇ ਦੇਣਗੇ।
ਜੀ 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 ਜੀ
ਅੱਛਾ, ਗੱਡੀ 'ਚ ਕੋਈ ਪ੍ਰੋਬਲਮ ਨਿਕਲ ਆਉਂਦੀ ਆ ਵੀ ਯਾਰ ਬਾਈ ਤੁਸੀਂ ਤਾਂ ਐਂ ਕਿਹਾ ਸੀ, ਇਹ ਚਾਹ ਗੱਲ ਆ, ਤੇ ਤੁਹਾਡੇ ਪੈਸੇ ਵਾਪਸ ਹੋਣਗੇ, ਹਨਾ?
ਬਿਲਕੁਲ। ਕੁਛ ਕੁ ਜਿਹੜੇ ਐਤਵਾਰ ਆ ਭਾਨਾ ਜੀ, ਅਸੀਂ ਇੱਥੇ ਆਫਰ ਲਾਈ ਹੋਈ ਹੈ, ਸਾਡਾ 2% ਕਮਿਸ਼ਨ ਹੁੰਦਾ।
ਹਾਂ ਹਾਂਜੀ ਜੀ,
ਵੱਡੀ ਗੱਡੀ 20-25 ਲੱਖ ਰੁਪਈਏ ਦੀ ਲੈਂਦਾ ਬੰਦਾ ਤਾਂ 50,000 ਕਮਿਸ਼ਨ ਪੈ ਜਾਂਦਾ।
ਪੈ ਜਾਂਦਾ ਜੀ।
ਕਮਿਸ਼ਨ ਅਸੀਂ ਛੱਡਿਆ ਹੋਇਆ।
ਜੀ
ਤੁਸੀਂ ਲੋਨ ਕਰਵਾਓ, 90% ਸਾਡੇ ਕੋਲ ਲੋਨ ਫੈਸਿਲਿਟੀ ਅਵੇਲੇਬਲ ਹੈ, 40 ਦੇ ਕਰੀਬ ਬੈਂਕ ਹੈ।
ਜੀ
ਸਭ ਤੋਂ ਪਹਿਲਾਂ ਬੈਂਕਾਂ ਤੋਂ ਜਿਹੜਾ ਰੇਟ ਆਫ ਇੰਟਰਸਟ ਸਪੈਸ਼ਲ ਇਸ ਮੇਲੇ ਲਈ ਅਸੀਂ ਆਫਰ ਲਈ ਹੋਈ ਹੈ, ਜਿਹੜਾ ਵੀ ਇੱਥੋਂ ਕਸਟਮਰ ਕਾਰ ਖਰੀਦੂਗਾ ਉਹਨੂੰ ਬਹੁਤ ਘੱਟ ਜਿਹੜੀ ਵਿਆਜਦਰ ਹੈ ਉਹਦੇ ਉੱਪਰ ਲੋਨ ਪ੍ਰੋਵਾਈਡ ਕਰਾਇਆ ਜਾਊਗਾ।
ਜੀ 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 ਜੀ,
90% ਲੋਨ ਆ ਜਿਹੜਾ ਉਹ ਕਰਾਇਆ। ਔਰ ਉਦੋਂ ਵੀ ਵੱਡੀ ਚੀਜ਼ ਹੈ ਜਿਹੜੀ ਲੋਨ ਵਾਲੇ ਇੱਕ ਹਫ਼ਤਾ ਲਾ ਆਉਂਦੇ ਆ ਲੋਨ ਕਰਨ ਦੇ ਲਈ।
ਹਾਂ
ਤੁਸੀਂ ਸਾਡੇ ਕੋਲੇ ਆਓ ਸਵੇਰ, ਸ਼ਾਮ ਨੂੰ ਅਸੀਂ ਜਿਹੜੇ ਬੰਦੇ ਦਾ ਸਿਬਲ ਓਕੇ ਆ, ਪੈਸੇ ਆਉਂਦੇ ਰਹਿਣਗੇ, ਸ਼ਾਮ ਨੂੰ ਕਾਰ ਦੇ ਕੇ ਤੋਰਦੇ ਹਾਂ ਜੀ।
ਹਾਂ, ਵੈਰੀ ਗੁੱਡ। ਬਾਬਿਓ ਬੇਫਿਕਰ ਹੋ ਜਾਓ, ਚੁੱਪ ਕਰਕੇ ਤੁਸੀਂ ਆਓ, ਬੱਚਿਆਂ ਨੂੰ ਫੈਮਿਲੀ ਨੂੰ ਨਾਲ ਲੈ ਕੇ ਆਓ, ਜਿਹੜੀ ਤੁਹਾਨੂੰ ਗੱਡੀ ਪਸੰਦ ਆ ਲੈ ਕੇ ਜਾਓ। ਫਾਈਨੈਂਸ ਦਾ ਵੀ ਪ੍ਰਬੰਧ ਹੈ। ਹੋਰ ਦੱਸ ਕੀ ਭਾਲਦੀ, ਅੱਧੀ ਕਿੱਕ ਤੇ ਸਟਾਰਟ ਸਾਡਾ ਯਮ ਹੈ। ਲੈ ਜਾਓ ਆ ਕੇ ਜਟਵੇੜੋ, ਆ ਜਾਓ ਚਾਚਾ।